ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮੁਹੱਲੇ ਦੇ ਵਿੱਚ, ਅਮਨਦੀਪ ਬਾਈ ਦੇ ਕੋਲ। ਤੇ ਮਿੱਤਰੋ ਬੱਸ ਅੱਡੇ ਦੇ ਨਜ਼ਦੀਕ ਕਰਕੇ ਵਸਿਆ ਹੋਇਆ ਬਾਈ ਦਾ ਘਰ ਆ। ਤਿੰਨ ਜਾਨਵਰ ਬਾਈ ਦੇ ਕੋਲੋਂ ਫਿਲਮਾਉਣੇ ਆ, ਦੋ ਤਾਂ ਤੋਕੜਾਂ ਗੱਬਣਾਂ ਮਈਆਂ ਵਿਖਾਵਾਂਗੇ ਤੇ ਇੱਕ ਮੈਂ ਤੁਹਾਨੂੰ ਵਿਖਾਵਾਂਗੇ ਸੱਜਰ। ਆਓ ਕਰਦੇ ਹਾਂ ਗੱਲਾਂ ਬਾਤਾਂ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਅਮਨੇ ਵੀਰੇ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਮੈਂ ਵਧੀਆ ਬਾਈ, ਐ ਵਧੀਆ, ਚੜ੍ਹਦੀ ਕਲਾ ਬਾਈ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ, ਜਾਨਵਰ ਅੱਜ ਤਿੰਨ ਆ ਹਨਾ?
ਤਿੰਨ ਆ ਬਾਈ,
ਤਿੰਨ ਆ, ਤਿੰਨ ਨਾ ਦੇ ਅੱਗੇ ਨਾ ਪੰਜ ਛੇ ਹੁੰਦੇ, ਅੱਜ ਦੋ ਘੱਟ ਗਏ ਨੇ।
ਦੋ ਤੋਕੜਾਂ ਗੱਬਣਾਂ, ਇੱਕ ਸੱਜਰਾ ਬਾਈ।
ਕਿਵੇਂ ਅੱਗੇ ਦੋ ਜਾਨਵਰ?
ਉਹ ਬਈਆਂ ਵਗ ਗਈਆਂ।
ਚਲੋ ਚੰਗੀ ਗੱਲ ਆ ਬਾਈ। ਅੱਛਾ, ਮੈਨੂੰ ਐਂ ਦੱਸ ਵੀ ਤਿੰਨਾਂ ਦੇ ਮਗਰ ਹੀ ਬੱਚੇ ਲੱਗਦੇ ਮੈਨੂੰ ਹਨਾ?
ਹਾਂ, ਤਿੰਨਾਂ ਵਾਰ ਕੱਟੇ ਹੀ ਆ।
ਹਾਂ, ਤਿੰਨ ਹੀ ਬੱਚੇ ਆ ਤੇ ਤਿੰਨ ਹੀ ਮੱਝਾਂ ਹਨਾ। ਅੱਜ ਆਪਾਂ ਸ਼ੁਰੂ ਕਰਦੇ ਆ ਚੋਬਰ ਵਾਲੇ ਪਾਸੋਂ, ਜਿਹੜੇ ਪਾਸੇ ਮੈਂ ਖੜੀ ਉਹਦੀ ਦੱਸ ਵੀ ਕੀ ਡਿਟੇਲ ਆ ਬਾਈ।
ਉਹਨੂੰ ਬਾਈ 6ਵਾਂ ਮਹੀਨਾ ਲੱਗ ਗਿਆ 5 ਤਰੀਕ ਤੋਂ।
5 ਤਰੀਕ ਤੋਂ 6ਵਾਂ ਮਹੀਨਾ ਲੱਗਿਆ ਗੱਭਣਾ ਹੈ।
ਹਾਂ, ਉਹ ਕਟਾ ਹਾਂ ਖੜਾ ਤੇਰੇ ਨਾਲ।
ਬੱਚਾ ਕਿਹੜਾ ਆ ਗਿਆ ਬਾਈ ਉਹਦਾ? ਆ ਜਿਹੜਾ ਹੈ ਕੱਟਾ ਵੀ ਆ ਮੇਰੇ ਨਾਲ ਦਾ ਕਾਲਾ ਕੱਟਾ।
ਹਾਂ, ਮੈਂ ਤੇਰੇ ਨਾਲ ਖੜਾ
ਠੀਕ ਆ ਬਾਈ, ਨਹੀਂ ਠੀਕ ਆ ਯਾਰ, ਕੱਟਾ ਹੀ ਪਲਿਆ ਪੁਲਿਆ ਹਨਾ ਬਾਈ।
ਆ ਕਟਾ।
ਤੇ ਅੱਛਾ ਵੀਰੇ, ਦੁੱਧ ਕਿੰਨਾ ਹੁਣ
ਦੁੱਧ ਲੈ 7 ਕਿਲੋ ਬਾਈ।
ਕੰਡੇ ਵਾਲਾ?
ਹਾਂ,
ਚਵਾਈ ਚੂਈ ਦੀ ਕਿਵੇਂ?
ਹੈ ਚੋਈ ਜੀ ਬਹੁਤ ਵਧੀਆ।
ਓਕੇ ਆ ਰਿਪੋਰਟ ਜਾਵਾ।
ਹਾਂ ਹਾਂ,
ਠੀਕ ਆ ਬਾਈ, ਠੀਕ ਆ। ਨਹੀਂ ਠੀਕ ਆ ਬਾਈ, ਉਂਝ ਵੀ ਮੈਂ ਤੁਰਦੀ ਤਰਦੀ ਭਲਵਾਨਾਂ ਵਾਂਗੂ ਹਨਾ।
ਨਹੀਂ ਨਹੀਂ, ਮੈਂ ਵਧੀਆ।
ਹੂੰ ਹੂੰ ਤੇ ਬਾਈ 6 ਮਹੀਨਿਆਂ ਦੀ ਗੱਭਣ, ਦੁੱਧ 7 ਕਿਲੋ ਆਖਿਆ ਨਾ ਬਾਈ, ਫਿਰ ਤਾਂ ਯਾਰ ਮੈਂ ਛੇਵਾਂ ਛੇਵਾਂ ਲੱਗਿਆ ਹੋਇਆ।
ਹਾਂ, ਛੇਵਾਂ ਲੱਗਿਆ ਹੋਇਆ ਵੀ, 5 ਪੂਰੇ ਹੋ ਗਏ, ਛੇਵਾਂ। ਹਾਂ, ਅੱਜ 5-7 ਦਿਨ ਹੋਏ ਆ ਪੀਰਾਂ ਦੇ।
ਬਣਦੀ ਗੋਲ ਆ ਝੋਟੀ ਹਨਾ ਅੱਜ ਵੀ।
ਹਾਂ,
ਕਿੰਨੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ 80,000 ਮੁੱਲ ਮੈਂ ਕਰ ਦਾਂਗੇ, ਮਾਨਤਾ ਨਾ ਕੋਈ ਨਹੀਂ, ਮੈਂ ਛੱਡ ਦਾਂਗੇ, ਕੁਛ ਜਿਵੇਂ ਕਹੂਗਾ ਬੰਦਾ ਕਰ ਲਾਂ।
ਦੇਣ ਲੈਣ ਵਾਲਾ ਕਿੰਨਾ ਕੁ ਕਰ ਦੇਂਗੇ ਯਾਰ? ਉਹ ਝੋਟੀ ਵੀ ਦੁੱਧ ਵਾਲੀ ਆ, ਲੇਵੇ ਵਾਲੀ ਆ ਹਨਾ।
77,000 ਦੇ ਦਾਂਗੇ ਯਾਰ।
ਬਸ ਠੀਕ ਆ ਬਾਈ। ਅੱਛਾ, ਤੇ ਆਹ 2 ਨੰਬਰ ਵਾਲੀ ਮੈਂ ਜਿਹੜੀ ਬਈ ਇਹ ਸੱਜਰ, ਕਿਹੜਾ ਬੱਚਾ ਇਹਦਾ ਬਾਈ?
ਇਹ ਸੱਜਰ ਆ ਬਈ, ਇਹਦਾ ਉਹ ਕਟਾ।
ਆਹ ਕੱਟਾ ਇਹਦਾ ਹੈ। ਕਿੰਨਾ
ਇਹਨੂੰ 20 ਦਿਨ ਹੋ ਗਏ, 20-22 ਦਿਨ ਹੋ ਗਏ।
ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਇਹ ਤਾਂ 11 ਕਿਲੋ ਹੈਗਾ ਸਰ, 11 ਹੋਏ 12 ਹੋਏ, 10 ਕਰਕੇ ਦੇ ਦਾਂਗੇ ਆਪਾਂ।
ਠੀਕ ਆ ਬਾਈ, ਚਵਾਈ ਚੁਈ ਦੀ।
ਅਸੀਂ ਆਪਣੀ 10 ਤਾਂ ਅਸੀਂ ਮੰਗਾ ਲਏ, ਆਪਣੇ ਘਰੇ ਵੱਧ ਚਵਾ ਕੇ ਦੇ ਦਾਂਗੇ।
ਠੀਕ ਆ ਬਾਈ, ਝੋਟੀ ਉਹ ਲੇਵੇ ਭਾਂਡੇ ਵਾਲੀ ਆ ਮੈਂ ਹਨਾ।
ਨਹੀਂ, ਝੋਟੀ ਬਹੁਤ ਚੰਗੀ ਹੈ,
ਨਹੀਂ ਠੀਕ ਆ ਬਾਈ।
ਸੀਲ ਸੂਲ ਬਹੁਤ ਆ।
ਹਾਂ ਜੈਲੀ ਆ ਯਾਰ, ਨਾ ਲੂ ਤੂੰ ਜਿਹੜੀ ਕਰਦੀ ਆ ਨਾ।
ਨਾ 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 ਨਾ,
ਘੁੰਗਰੂ ਘੰਗਰੂ ਪਾ ਕੇ ਤੁਰਦੀ ਆ ਹਨਾ, ਘੁੰਗਰੂਆਂ ਦੀ ਸ਼ਾਨੀ ਵਨ ਵੱਖਰੀ ਆ ਯਾਰ।
ਚੱਲ ਪਤਾ
ਨਹੀਂ ਨਾ ਯਾਰ, ਨਹੀਂ ਠੀਕ ਆ ਅਮਨੇ ਬਾਈ, ਤੇਰੇ ਤੇ ਦਿਲ ਆ ਗਿਆ ਮੈਂ ਇਹਦਾ। ਨਹੀਂ ਠੀਕ ਆ, ਨਹੀਂ ਠੀਕ ਆ ਯਾਰ, ਬਾਡੀ ਬੁੱਧਰ ਹਨਾ।
ਨਹੀਂ, ਮੈਂ ਚੱਲੋ ਚਲੋ ਪੂਰੀ ਵਧੀਆ, ਕੋਈ ਪਾਸਾ ਨਹੀਂ।
ਚਲੋ
ਮੈਂ ਇਹਨੂੰ ਵੇਖ ਲਾ ਹਰ ਵੇ, ਭੋਰਾ ਨਹੀਂ ਪਾਸਾ ਪੂਸਾ। ਮੈਂ ਇਹਨੂੰ ਝੋਟੀ ਬਹੁਤ ਚੰਗੀ ਆ, ਇਹ ਬਹੁਤ ਚੰਗੀ ਆ।
ਨਹੀਂ ਲੇਵੇ ਲੂਵੇ ਲੋ ਖਰੀ ਆ ਜਿੰਨੀ ਹੈਗੀ ਆ ਹਨਾ। ਸਿੰਘ ਸੁੰਗ ਵੀ ਬਾਈ ਗੋਲ ਆ ਯਾਰ। ਕਿੰਨੇ ਦੀ ਬਾਈ?
ਇਹ 1.5 ਦੀ
ਹਾਂ ਤੇ ਨਾ ਜਸਟ ਨੂੰ ਕਾਟੇ ਬਾਟੇ ਕਰਕੇ
ਲੱਖ ਚ ਕੋਈ ਛੱਡ ਦਾਂਗੇ ਛੋੜ ਚੱਪਾ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਇਹਦੇ ਮਗਰ ਕੱਟਾ ਆ ਗਿਆ ਬਾਈ। ਲੈ ਬੰਨ ਦੇ ਪੁੱਤ, ਲੈ ਬਾਈ ਥੱਲੇ ਪਾਣੀ ਪੀਣਾ ਤੁਹਾਡੀਆਂ ਸਾਰੀਆਂ ਮਈਆਂ ਨੇ।
ਇਹ ਮੈਂ ਕਟਾ। ਉਹ ਪਾਣੀ ਹੁਣ ਕਰਦੇ ਨਾ ਪੁੱਤ ਆਇਆ ਪਿਉਣੇ ਆ ਕੋਈ ਨਹੀਂ।
ਹਾਂ ਪਾਣੀ ਪਿਆਇਆ ਕਰੋ ਯਾਰ, ਇਹ ਗੱਲ ਮਾੜੀ ਆ ਤੁਹਾਡੇ। ਦੇਖੋ ਬਈ ਲੇਵਾ ਵੇਖੋ ਕਰਾਂ ਦੀ। ਨਹੀਂ ਠੀਕ ਹੈ ਯਾਰ, ਜਾਲੀ ਬਹੁਤ ਆ ਮੈਂ ਹਨਾ। ਨਹੀਂ ਪਿਉਣੇ ਪੁੱਤ ਪਿਓ।
ਦੀਪ ਸਾਰੀਆਂ ਨਾ ਕਿਰਾਂ ਦਿਖਾ ਲਈਆਂ ਕੱਲੀ ਕੱਲੀ ਦਾ, ਮੁੜ ਕੇ ਅਗਲਾ ਐਂ ਕਰੀ ਜਾਂਦਾ ਬਾਈ ਵੀਡੀਓ ਪਾਈ ਵੀਡੀਓ ਪਾਈ, ਐਂ ਕਰੀ ਜਾਂਦਾ।
ਹਾਂ ਲੇਵੇ ਦੇ। ਨਹੀਂ ਸਹੀ, ਦੂਰੋਂ ਵੀ ਵਿਖਾ ਦੀ ਪੁੱਤ, ਇਹਨਾਂ ਦੇ ਕੱਦ ਕੁੱਦ ਰੀਜਨਲ ਤਸੱਲੀ।
ਸਾਰੀਆਂ ਦਿਖਾ ਦੇ, ਕਿਸੇ ਦਾ ਪਾਸਾ ਨਹੀਂ, ਮੈਂ ਤਾਂ ਐਂ ਪਾਸੇ ਇੱਕੋ ਜਿਹੇ ਸਾਰਿਆਂ ਦੇ।
ਬਸ ਠੀਕ ਆ। ਅੱਛਾ ਇਹਦਾ ਰੇਟ ਹੈਗਾ 1.5 ਲੱਖ ਦੀ ਦੇਣੀ ਆ, ਮਾਨਤਨ ਕਰ ਦੇਂਗਾ ਵਿੱਚੋਂ।
ਦੇ ਦਾਂਗੇ ਲੱਖ, ਕਰ ਦਾਂਗੇ ਕੋਈ ਨਹੀਂ।
ਠੀਕ ਆ ਬਾਈ। ਆਹ ਬਾਈ ਇਹਦੇ ਬਾਰੇ ਦੱਸੀ 3 ਨੰਬਰ ਵਾਲੀ ਗੱਬਣ ਨੂੰ 8 ਤਰੀਕ ਤੋਂ ਪੰਜਵਾਂ ਲੱਗ ਗਿਆ ਹੈ।
ਇਹਨੂੰ ਬਾਈ ਪੰਜਵਾਂ ਲੱਗ ਗਿਆ। ਹਾਂ, ਇਹਨੂੰ 8 ਤਰੀਕ ਤੋਂ ਪੰਜਵਾਂ ਲੱਗ ਗਿਆ। ਹਾਂ, ਚੈੱਕ ਪਾਸ ਆ।
ਚੈੱਕ ਪਾਸ ਆ ਬਾਈ। ਇਹਦਾ ਬੱਚਾ ਬਾਈ ਹਾਂ ਜਿਹੜਾ ਇਹਦਾ ਕੱਟਾ ਹੈ।
ਇਹਦਾ ਉਹ ਕੱਟਾ। ਹਾਂ,
ਠੀਕ ਆ ਬਾਈ, ਫਿਰ ਤਾਂ ਯਾਰ ਦੁੱਧ ਬਾਈ
ਦੁੱਧ ਥੱਲੇ 7 ਕਿਲੋ ਹੈਗਾ।
7 ਕਿਲੋ। ਲੇਵੇ ਲੂਵੇ ਲੋਏ ਵੀ ਬੜੀ ਖਰੀ ਆ ਹਨਾ।
ਇਹ ਵੀ ਬਹੁਤ ਲੈਵਲ ਆਇਆ ਤਾਂ ਇਹ 15 ਜਾਉ।
ਪਿਆ ਦੋ ਯਾਰ ਪਾਣੀ ਇੱਕ ਪੀ ਲੈਂਦੇ ਮਾੜਾ, ਪੀ ਲੈਂਦੇ ਇਹਨੂੰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ।
ਲੈ ਵੀ ਮਿੱਤਰੋ, ਇਹ ਕਿੰਨੇ ਚਿਰ ਦੀ ਆਖਿਆ ਗੱਭਣ ਵੀ ਆਪਣੇ ਵੀਰੇ?
ਇਹਨੂੰ 4 ਪੂਰੇ ਕੇ ਪੰਜਵਾਂ ਲੱਗ ਗਿਆ ਇਹਨੂੰ।
ਪੰਜਵਾਂ ਲੱਗ ਗਿਆ ਤੇ ਇਹਦੇ ਤੇ 7 ਕਿਲੋ ਦੁੱਧ ਆ ਹਨਾ ਬਾਈ, ਕੱਟਾ ਇਹਦੇ ਮਗਰ ਆ।
ਹਾਂ ਚਲੋ ਬਤੇ। ਹਾਂ, 7 ਕਿਲੋ ਦੁੱਧ, ਕੱਟਾ ਦੇ ਮਗਰ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ 85,000 ਮੁੱਲ ਆ।
ਦੇਣੀ ਕਿੰਨੇ ਦੀ ਜਸ ਤੈਨੂੰ?
ਇਹ 82 ਦਾ, 82 ਦੀ।
ਹਾਂ ਤੇ ਨਾ ਕਾਟੇ ਬਾਟੇ
ਬਸ ਹੋਰ ਕਰ ਦਾਂਗੇ ਕੋਈ ਹਜ਼ਾਰ ਖੰਡ ਦਾ ਮਾਨ
ਨਾ, ਜੇ ਕੋਈ ਜੋੜਾ ਹੀ ਲੈਣ ਵਾਲਾ ਹੋਵੇ ਤੋਕੜਾ ਗੱਭਣਾ ਦਾ।
ਉਹ ਕਰ ਦਾਂਗੇ, ਉਹ ਜਿਹਾ ਜਿਵੇਂ ਜਿਵੇਂ ਅਗਲਾ ਗਾਹਕ ਉਹ ਜਿਹਾ ਕਰ ਦਾਂਗੇ।
ਬਸ ਠੀਕ ਆ। ਲੈ ਵੀ ਮਿੱਤਰੋ ਦੇਖੋ ਕਰਾਂ ਦੀ। ਨਹੀਂ ਠੀਕ ਆ ਬਾਈ, ਓਕੇ ਬਣਦੇ ਬਾਈ। ਮੈਂ ਇੱਕ ਗੱਲ ਆ, ਝੋਟੀ ਬਣਦੀ ਤਣਦੀ ਆ ਵੀ ਬਹੁਤ ਆ ਯਾਰ, ਅੰਗਾ ਉਂਗਾ ਦੀ ਕਿੱਡੀ ਪੱਧਰੀ ਜੇ।
82,000 ਚ ਯਾਰ 100 ਕਿਲੋਮੀਟਰ ਪਹੁੰਚ ਕਰਦੇ ਹੋਰ ਦੱਸ।
82,000 ਦੇ 100 ਵੀ ਘਰੇ ਪਹੁੰਚ ਕਰਦੇ 100 ਕਿਲੋਮੀਟਰ ਦੇ ਵਿੱਚ ਵੀ।
ਹਾਂ
ਠੀਕ ਆ ਫਿਰ ਤਾਂ ਯਾਰ ਓਕੇ। ਜੇ ਜੋੜਾ ਲੈ ਲਵੇ ਕੋਈ, ਜੋੜਾ ਲੈ ਲਵੇ ਤਾਂ 200 ਕਿਲੋਮੀਟਰ ਕਰ ਦਿਆਂਗੇ
ਨਹੀਂ 200 ਨਹੀਂ।
ਜੀ। ਮੈਂ 100 100 ਦੋਵਾਂ ਨੂੰ ਪਾ ਦਿੰਦੇ ਆ, ਵਾਰਡ ਤੋਂ ਇੱਕ ਦੇ ਤਾਂ ਰੱਖਣੀ। ਹਾਂ ਨਹੀਂ ਠੀਕ ਆ ਬਾਈ। ਨੰਬਰ ਆ ਬਾਈ 9419 614 9419 614।
90 4 19 61 4 61 61 ਦੀ
ਇੱਕ ਗੱਲ ਤੁਸੀਂ ਨੰਬਰ ਕਿਵੇਂ ਤੂੰ ਇੰਨਾ ਲਿਆ ਵੀ ਕਿ ਕਹਿ ਵੀ ਆਹ ਨੰਬਰ ਲੈ ਕੇ, ਨੰਬਰ ਬੜਾ ਜੰਕੀ ਆ ਤੇਰਾ।
ਹੈਂ ਆਹੀ ਮਿਲ ਗਿਆ। ਤੇ ਦੀਪ ਵੀਡੀਓ ਪਾ ਦੀ ਸਾਰੀਆਂ ਦੀ ਬਾਈ, ਮੇਰਾ ਹੱਥ ਬੰਨ੍ਹ ਇੱਕ ਬੇਨਤੀ ਆ ਵੀ ਭਰਾ ਮੇਰੇ ਨਾਲ ਕਈ ਯਾਰ ਰਾਤ ਨੂੰ ਫੋਨ ਲਾ ਲੈਂਦੇ 11 ਵਜੇ, 10 11 ਵਜੇ, ਉਦੋਂ ਇੱਕ ਆਪਦਾ ਖੜੀ ਦਾ ਪੈਗ ਪੁੱਗ ਲੱਗਿਆ ਹੁੰਦਾ ਅਗਲੇ ਦਾ ਹੈਂ।
ਜੀ। ਹਾਂ ਨਾ ਯਾਰ ਸੁੱਤੇ ਉਦੋਂ ਆਪਾਂ ਰਾਤ ਨੂੰ
ਇਧਰ ਬਾਈ ਉਹ ਫਲਾਨੀ ਨੀਲੀ ਹੈ, ਪਹਿਲਾਂ ਡੇਟ ਪਾ ਦਿਆ ਕਰ ਬਾਈ ਇੱਕ ਤੋਂ ਉੱਤੇ,
ਮੈਂ ਤਾਂ ਪਾਈ ਹੁੰਦੀ ਦਿੰਦੇ ਨਹੀਂ ਲੋਕ, ਟੈਗ ਕੈਪਸ਼ਨ ਦੇ ਵਿੱਚ
ਹਰੇਕ ਵੀਡੀਓ ਦੇ ਵਿੱਚ ਕੈਪਸ਼ਨ ਦੇ ਵਿੱਚ ਆਪਣੇ ਪਾਈ ਹੁੰਦੀ,
ਹੈਂ
ਪਹਿਲਾਂ ਡੇਟ ਲਿਖਦਾ ਫਿਰ ਵੀਡੀਓ
ਕੈਪਸ਼ਨ ਦੇ ਵਿੱਚ ਡੇਟ ਹੁੰਦੀ।
ਡੇਟ ਲਿਖ ਦਿਆ ਕਰੋ। ਹਾਂ, ਅੱਜ ਕਿੰਨੀ ਤਰੀਕ ਆ, ਤਰੀਕ ਬੋਲ ਦਿਆ ਕਰ ਪਹਿਲਾਂ ਨਾਲੇ ਮੜੀ।
ਲਵੇਂਦੇ ਨਹੀਂ ਲੋਕ ਯਾਰ ਕਰੀਏ। ਮੈਂ ਬੋਲਿਆ ਵੀ ਅੱਜ 12 ਤਰੀਕ ਆ ਭਰਾਵੋ, ਇਹ ਕੱਟ ਕੇ ਮੂਹਰੇ ਲਾ ਦੂੰ।
ਹਾਂ, 12 ਫਰਵਰੀ ਆ ਬਾਈ 2025।
ਅੱਜ 12 ਤਰੀਕ ਦੂਜਾ ਮਹੀਨਾ, ਹਾਂ 12 2025 ਆ, 12 ਤਰੀਕ ਆ, ਦੂਜਾ ਮਹੀਨਾ ਵਾ। ਹੁਣ ਬਾਈ ਅਗਲੀ ਕਾਰਵਾਈ ਤੁਸੀਂ ਕਰ।
ਅਗਲੇ ਨੂੰ ਪਤਾ ਨਹੀਂ ਲੱਗਦਾ, ਅਗਲਾ ਫੋਨ ਲਾ ਕੇ ਬਹਿ ਜਾਂਦਾ ਯਾਰ।
ਨਹੀਂ ਆਪਾਂ ਪਹਿਲੀਆਂ ਜੀ ਬੋਲਦਿਆ ਕਰਨਾ, ਮੈਂ ਵੀਡੀਓ ਸਟਾਰਟ ਹੋਰ ਤਰੀਕੇ ਨਾਲ ਕਰਿਆ ਕਰਾਂਗੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।